ਜੈ ਮਾਤਾ ਦੀ ਭਗਤੋ, ਮੈਂ ਤੁਹਾਡਾ ਆਪਣਾ ਧਰਮਿੰਦਰ ਘਰ ਉੱਤੇ, ਤੁਸੀਂ ਜੁੜੇ ਹੋ ਮੇਰੇ ਨਾਲ ਧਰਮਿੰਦਰ ਘਰ ਪੇਜ ਤੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਜੈ ਦੁਰਗਾ ਪ੍ਰਾਚੀਨ ਮਹੇਸ਼ਰ ਮੰਦਿਰ ਦੇ ਵਿੱਚ ਆਉਣ ਵਾਲੇ ਦਸ ਅਕਤੂਬਰ ਨੂੰ ਵਿਸ਼ਾਲ ਮੇਲਾ ਅਤੇ ਭੰਡਾਰਾ ਲਗਾਇਆ ਜਾ ਰਿਹਾ ਹੈ। ਉਸੇ ਸੰਬੰਧ ਵਿੱਚ ਦੇਖੋ, ਸੋਨੂ ਵੀਰ ਆਪਣਾ ਭੱਠੀਆਂ ਨੂੰ, ਗੈਸ ਵਾਲੀਆਂ ਭੱਠੀਆਂ ਨੂੰ ਠੀਕ ਕਰ ਰਿਹਾ ਹੈ। ਦੂਜੇ ਪਾਸੇ ਆਪਣਾ ਗੁਰਪ੍ਰੀਤ ਤੇ ਸੂਰਜ ਸਿੰਘ ਸਵੇਰ ਤੋਂ ਮੇਰੇ ਨਾਲ ਭਾਂਡਿਆਂ ਦੀ ਸਾਫ ਸਫਾਈ ਕਰਵਾ ਰਹੇ ਨੇ। ਤੇ ਇਸ ਤੋਂ ਇਲਾਵਾ ਮੰਦਿਰ ਦੇ ਕਈ ਹਿੱਸਿਆਂ ਦੀ ਅਸੀਂ ਅੱਜ ਦੁਬਾਰਾ ਸਾਫ ਸਫਾਈ ਕੀਤੀ ਹੈ। ਲਗਭਗ ਅੱਠ ਨੌ ਵਜੇ ਤੋਂ ਅਸੀਂ ਸਾਰੀ ਟੀਮ ਮੰਦਿਰ ਦੀ ਸਾਫ ਸਫਾਈ ਤੇ ਕਈ ਹਿੱਸਿਆਂ ਨੂੰ ਪਾਣੀ ਨਾਲ ਧੋਤਾ ਗਿਆ। ਆਹ ਦੇਖੋ, ਅੱਜ ਸਵੇਰ ਤੋਂ ਦੁਪਹਿ ਸ਼ਾਮ ਤੱਕ ਜਿਹੜੇ ਹੈਗੇ ਬਰਤਨ ਜੋ ਲੰਗਰ ਦੇ ਵਿੱਚ ਵਰਤੇ ਜਾਂਦੇ ਆ, ਉਹਨਾਂ ਦੀ ਸਾਫ ਸਫਾਈ ਕੀਤੀ ਜਾ ਰਹੀ ਹੈ। ਇੱਧਰ ਸੂਰਜ ਤੇ ਗੁਰਪ੍ਰੀਤ ਸਿੰਘ ਸਟੋਰ ਦੇ ਵਿੱਚੋਂ ਲਿਆ ਲਿਆ ਸਮਾਨ ਧੋ ਰਹੇ ਨੇ। ਦੂਜੇ ਪਾਸੇ ਸਾਡਾ ਵੀਰ ਮਹਾਵੀਰ ਸਿੰਘ ਦੀ ਟੀਮ ਵੱਲੋਂ ਭੇਜਿਆ ਗਿਆ ਛੋਟਾ ਭਾਈ ਸਾਡਾ ਮੰਦਿਰ ਦੇ ਮੇਨ ਗੇਟ ਤੇ ਸੱਤਾਂ ਦੇ ਮੇਲੇ ਨੂੰ ਧਿਆਨ ਵਿੱਚ ਰੱਖਦਿਆਂ ਇੱਕ ਲਾਇਆ ਬੋਰਡ ਜੀ ਜੀ ਆਇਆਂ ਨੂੰ ਲਿਖਿਆ ਹੋਇਆ। ਦੂਜੇ ਪਾਸੇ ਮਾਤਾ ਮਸਾਣੀ ਦੇ ਮੇਨ ਦਰਵਾਜ਼ੇ ਤੇ ਸਾਡਾ ਛੋਟਾ ਵੀਰ ਸਟਿੱਕਰ ਲਾ ਰਿਹਾ। ਮਾਤਾ ਮਸਾਣੀ ਦੇ ਮੰਦਿਰ ਦੀ ਜਿਹੜੀ ਹੈ ਲੁੱਕ ਅੱਜ ਹੋਰ ਵੀ ਅੱਛੀ ਬਣਾ ਦਿੱਤੀ ਗਈ ਹੈ। ਸੋ ਸਟਿੱਕਰ ਤੋਂ ਲਾਉਣ ਤੋਂ ਇਲਾਵਾ ਸਾਡੇ ਇਸ ਸਾਥੀ ਨੇ ਇਸ ਮੰਦਿਰ ਨੂੰ ਚਾਰ ਚੰਨ ਲਾਤੇ ਆਪਦੀ ਕਲਾਕਾਰੀ ਨਾਲ, ਤੇ ਨਾਲ ਹੀ ਇਸ ਭਗਤ ਵੱਲੋਂ ਸਾਡੇ ਨਾਲ ਸੇਵਾ ਕਰਦਿਆਂ ਮਹਾਮਾਈ ਦਾ, ਮਾਤਾ ਮਸਾਣੀ ਦਾ ਝੰਡਾ ਵੀ ਲਹਿਰਾਇਆ। ਸੋ ਬੜੇ ਤਿੱਖੜ ਦੁਪਹਿਰ ਵਿੱਚ ਸਾਡਾ ਸਾਥ ਦਿੱਤਾ ਵੀਰ ਨੇ, ਅਸੀਂ ਇਹਦਾ ਧੰਨਵਾਦ ਕਰਦੇ ਹਾਂ। ਤੇ ਇਹ ਸਟਿੱਕਰ ਲੱਗਦਿਆਂ ਸਾਰ ਮਾਤਾ ਮਸਾਣੀ ਦਾ ਮੰਦਿਰ ਜਗਮਗਾ ਉੱਠਿਆ ਔਰ ਬਹੁਤ ਹੀ ਸੁੰਦਰ ਦ੍ਰਿਸ਼ ਬਣ ਗਿਆ। ਆ ਦੇਖੋ ਵੀਰ ਝੰਡਾ ਲਾ ਰਿਹਾ ਮਾਤਾ ਮਸਾਣੀ ਦੇ ਦਰਬਾਰ ਤੇ। ਇਸ ਤੋਂ ਇਲਾਵਾ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਇੱਕ ਸੌ ਸੱਠ ਸਾਲ ਪੁਰਾਣਾ ਮੰਦਿਰ ਦੇ ਮੇਨ ਗੇਟ ਤੇ ਜੈ ਦੁਰਗਾ ਪ੍ਰਾਚੀਨ ਮਾਈਸਰ ਮੰਦਿਰ ਤਲਵੰਡੀ ਸਾਬੋ ਮੰਦਿਰ ਵੱਲੋਂ ਸਾਰੇ ਭਗਤ ਜਨਾਂ ਨੂੰ ਜੀ ਆਇਆਂ ਆਖਣ ਵਾਲਾ ਬੋਰਡ ਲਗਾਇਆ ਗਿਆ। ਇਹ ਦੂਜੇ ਪਾਸੇ ਸ਼ਿਵ ਮੰਦਿਰ ਦੇ ਉੱਪਰ ਵੀ ਨਵਾਂ ਝੰਡਾ ਅੱਜ ਬੁਲੰਦ ਕੀਤਾ ਗਿਆ। ਇਸ ਤੋਂ ਇਲਾਵਾ ਮੰਦਿਰ ਦੇ ਅੰਦਰ ਸਥਿਤ ਉੱਚੇ ਗੁੰਮਟ ਉੱਪਰ ਵੀ ਚਾਰੇ ਕੋਨਿਆਂ ਤੇ ਝੰਡੇ ਬੁਲੰਦ ਕੀਤੇ ਗਏ ਆ ਨਵੇਂ ਅੱਜ, ਤੇ ਆਪਣੇ ਸਾਥ ਦਿੱਤਾ ਅੱਜ ਸਾਥੀਆਂ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।